ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਇੱਕ ਨਾ ਸਾਡੀ ਪੰਜਾਬੀ ਮੀਡੀਆ ਨੇ ਨਾ ਆ ਇੱਕ ਦਿਲ ਜਲੇ ਆਸ਼ਿਕ ਚੱਕਿਆ ਹੋਇਆ, ਇਹਦੇ ਪੋਡਕਾਸਟ ਕਰਦੇ ਕੀ ਪਤਾ ਨਹੀਂ ਇਹਨੂੰ ਸਹੇਲੀ ਛੱਡ ਗਈ, ਰੱਬ ਜਾਣੇ ਐਡਾ ਕਿਹੜਾ ਪਹਾੜ ਡਿੱਗ ਪਿਆ ਜੇ ਪੰਜਾਬ ਦੇ ਵਿੱਚ। ਪਤਾ ਪੰਜਾਬ 'ਚ ਕੀ, ਟੋਟਲ ਵਰਲਡ ਦੇ ਵਿੱਚ ਪਤਾ ਨਹੀਂ ਕਿੰਨਿਆਂ ਨੂੰ, ਕਿੰਨੇ ਮੁੰਡਿਆਂ ਨੂੰ ਕਿੰਨੀਆਂ ਕੁੜੀਆਂ ਤੇ ਕਿੰਨੀਆਂ ਕੁੜੀਆਂ ਨੂੰ ਕਿੰਨੇ ਮੁੰਡੇ ਛੱਡਦੇ ਆ। ਇਹ ਕੋਈ ਵੱਖਰਾ ਤੇ ਸਾਰਿਆਂ ਨੂੰ ਦਾਇਰਾ ਸਾਡੇ ਨਾ ਪੋਡਕਾਸਟ ਵਾਲਿਆਂ ਦਾ ਗਿਰ ਚੁੱਕਿਆ। ਉਹ ਪਤੰਦਰ ਇਹਨਾਂ ਨੂੰ ਸੱਦ ਸੱਦ ਕੇ ਪੋਡਕਾਸਟ ਕਰਦੇ ਪਏ ਆ। ਇਹ ਪਤੰਦਰ ਪੋਡਕਾਸਟ ਵਿੱਚ ਕਹੀ ਜਾਂਦਾ ਕਿ ਮੈਂ ਆਪਦੀ ਮਾਂ ਤੋਂ ਨਾ ਚੋਰੀ ਚੋਰੀ ਬਹੁਤ ਰੋਣਾ ਇਦਾਂ ਉਦਾਂ। ਪਤੰਦਰਾ, ਹੁਣ ਤਾਂ ਤੇਰਾ ਮਾਂ ਮਾਂ ਭੈਣ ਤੇਰਾ ਪੋਡਕਾਸਟ ਵੇਖਣ ਗਈ, ਇਹ ਤਾਂ ਸਾਰੀ ਚੀਜ਼ ਤੂੰ ਆਪ ਹੀ ਜਨਤਕ ਕਰਤੀ ਆ। ਐਵੇਂ ਨਾ ਫੋਕੀਆਂ ਫੈਂਟਰ, ਉਹ ਵੀ ਉਹੋ ਜਿਹੀਆਂ ਕਹਾਣੀਆਂ ਜਦੋਂ ਪਤਾ ਹੁੰਦਾ ਪੋਡਕਾਸਟ ਆ ਸੈੱਟਦੇ ਆ। ਤੇ ਸਾਡੇ ਪੋਡਕਾਸਟਾਂ ਵਾਲਿਆਂ ਦਾ ਤਾਂ ਯਾਰ ਜਮਾਂ ਹੀ ਬੇੜਾ ਬਹਿ ਗਿਆ, ਜਿਹੜੇ ਮਤਲਬ ਇਹ ਨਹੀਂ ਸੋਚਦੇ ਪਏ ਕਿ ਅਸੀਂ ਕਿਹੜੇ ਬੰਦੇ ਨੂੰ ਰੀਪ੍ਰਜ਼ੈਂਟ ਕਰਨਾ, ਕਿਹਦੇ ਬਾਰੇ ਗੱਲ ਕਰਨੀ ਆ, ਸਾਡਾ ਪੰਜਾਬ ਕਿੱਧਰ ਨੂੰ ਕਿੱਧਰ ਤੁਰ ਪਿਆ। ਹੁਣ ਇੱਥੇ ਕਈ ਬੋਲਣ ਆ ਜਾਣਗੇ ਕਿ ਤੈਨੂੰ ਕੀ ਫਿਕਰ ਆ, ਤੂੰ ਇਦਾਂ ਉਦਾਂ। ਨਹੀਂ ਵੀਰੇ, ਜਿਹੜੀ ਚੀਜ਼ ਗਲਤ ਆ ਉਹ ਗਲਤ ਆ। ਇਹਦੇ ਬਜਾਈ ਤੂੰ ਇੱਥੇ ਕੋਈ ਢਾਡੀ ਜੱਥਾ, ਕੋਈ ਕੋਈ ਕਥਾ ਕਰਨ ਵਾਲਾ ਜਾਂ ਕੋਈ ਜਿਵੇਂ ਉਹ ਪਿੰਕੇ ਜਰ ਕਰਕੇ ਮੁੰਡੇ, ਕੋਈ ਇਹੋ ਜਿਹੇ ਬੰਦੇ ਸੱਦ ਲਓ ਯਾਰ। ਤੁਸੀਂ ਤਾਂ ਦਿਲ ਜਲੇ ਆਸ਼ਕ ਬਿਠਾ ਕੇ ਬਹਿ ਜਾਂਦੇ ਆ ਉਹੋ ਜਿਹਾ ਉਹ, ਤੇ ਫਿਰ ਪੀੜ੍ਹੀ ਨੇ ਉਧਰ ਪਾਸੇ ਲੱਗਣਾ। ਇਹੋ ਜਿਹੇ ਫੇਰ ਆਸ਼ਕ ਬਣਦੇ ਆ ਤੇ ਇਹੋ ਜਿਹਾ ਕੁਝ ਫੇਰ ਉਹਨਾਂ ਨਾਲ ਜ਼ਿੰਦਗੀ 'ਚ ਹੁੰਦਾ। ਗੱਲ ਨਾ ਲੰਬੇ ਤੌਰ ਤੇ ਸੋਚ ਕੇ ਦੇਖਣ ਵਾਲੀ ਆ, ਫੈਕਟ ਬਹੁਤ ਆ ਇਹ।